ਮਾਮਲਾ ਦੋ ਸੌ ਸਤਾਹਠ ਸਰੂਪਾਂ ਦਾ ਚੱਲਿਆ ਸੀ, ਫਿਰ ਜਦੋਂ ਸਾਡੀ ਪੜਤਾਲ ਹੋਈ ਸੀ ਤਿੰਨ ਸੌ ਅਠਾਈ ਹੋ ਗਏ ਸੀਗੇ, ਤੇ ਹੋ ਸਕਦਾ ਸਰਕਾਰ ਦੇ ਹੱਥ ਕੁਝ ਹੋਰ ਰਿਕਾਰਡ ਲੱਗਿਆ ਹੋਵੇ, ਗਿਣਤੀ ਵੱਧ ਗਈ ਹੈ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਜਾਣਕਾਰੀ ਨਹੀਂ।
ਇੱਕ ਸਿੰਘ ਸਾਹਿਬ, ਅੱਜ ਬਿਕਰਮ ਮਜੀਠੀਆ ਵੱਲੋਂ ਸਵੇਰੇ ਬਿਆਨ ਦਿੱਤਾ ਗਿਆ ਕਿ ਜਿੰਨੇ ਵੀ ਨਾਰਾਜ਼ ਨੇ, ਕੋਈ ਅਕਾਲੀ ਦਲ ਦਾ ਕੋਈ ਸੀਨੀਅਰ ਆਗੂ ਆ ਜਾਂ ਪਰ ਨੌਜਵਾਨ ਹੈ, ਸਾਰਿਆਂ ਨੂੰ ਮੈਂ ਨਾਲ ਲੈ ਕੇ ਆਉਂਗਾ ਸਾਰੇ, ਚਾਹੇ ਕਿ ਮੈਨੂੰ ਨੰਗੇ ਪੈਰੀ ਵੀ ਜਾਣਾ ਪਿਆ ਮੈਂ ਜਾਊਂਗਾ।
ਆ ਬਿਕਰਮ ਸਿੰਘ ਮਜੀਠੀਆ ਦੇ ਬਿਆਨ ਦਾ ਅਸੀਂ ਸਵਾਗਤ ਕਰਦੇ ਹਾਂ, ਵਧੀਆ ਬਿਆਨ ਹੈ, ਪਰ ਇੱਕ ਗੱਲ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਮਝੌਤਾ ਜਿਹੜਾ ਹੈ ਜੇ ਸੱਤਾ ਪ੍ਰਾਪਤੀ ਲਈ ਹੁੰਦਾ ਤੇ ਉਹਦੀ ਕੋਈ ਕੀਮਤ ਨਹੀਂ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਉਹ ਬੇਵਜ਼ਾ ਤੇ ਗੈਰ ਵਾਜਬ ਹੈ। ਉਹ ਸਿਧਾਂਤੇ ਹੁੰਦੇ ਆ, ਸਮਝੌਤੇ ਹੁੰਦੇ ਆ ਸਿਧਾਂਤਾਂ ਦੇ ਆਧਾਰ ਤੇ, ਫਲਸਫੇ ਦੇ ਆਧਾਰ ਦੇ ਉੱਤੇ, ਤੇ ਜਿਹੜੇ ਸਮਝੌਤੇ ਸਿਧਾਂਤਾਂ ਤੇ ਫਲਸਫੇ ਦੇ ਆਧਾਰ ਤੇ ਹੁੰਦੇ ਆ ਉਹ ਟਿਕ ਟਿਕ ਵੀ ਜਾਂਦੇ ਆ ਜੀ। ਤੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਹਾਂ ਕਿ ਜਿੰਨਾ ਚਿਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈ, ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਹੈ ਹੈ ਇਸ ਪਾਰਟੀ ਦਾ ਮੁਖੀ, ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਹਾਂ, ਜੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਹਟਦੇ ਆ ਫਿਰ ਅਸੀਂ ਕੋਈ ਮਤਲਬ ਜਿਹੜਾ ਸਵਾਗਤ ਵੀ ਕਰਾਂਗੇ ਤੇ ਯਤਨ ਵੀ ਕਰਾਂਗੇ।
ਉਹ ਤੇ ਮੇਰੇ ਹਿਸਾਬ ਨਾਲ ਜੀ ਯਤਨ ਬਣਦੇ ਪਏ ਨੇ, ਕਿਉਂਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ 'ਚ ਪੁਲਿਸ ਮੁਖੀ ਦੇ ਸਾਹਮਣੇ ਬੈਠੇ ਨੇ। ਉਹ ਕਹਿੰਦੇ ਜੀ ਗ੍ਰਿਫਤਾਰ ਕਰੋ, ਮੈਂ ਵੱਡਾ ਦੋਸ਼ੀ ਹਾਂ ਤੇ ਮੈਨੂੰ ਗ੍ਰਿਫਤਾਰ ਕਰ ਲਓ। ਤਿੰਨ ਸੌ ਬਾਈ ਅਠਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਮੇਰੇ ਵਰਕਰਾਂ ਨੂੰ ਕੁਛ ਨਾ ਕਹੋ, ਪਰਿਵਾਰ ਨੂੰ ਕੁਛ ਨਾ ਕਹੋ, ਜੋ ਗ੍ਰਿਫਤਾਰੀ ਕਰਨੀ ਹੈ ਮੇਰੀ ਕਰ ਲਓ। ਤੇ ਉਹ ਸਾਰਾ ਅਕਾਲੀ ਦਲ ਉੱਥੇ ਇਕੱਠਾ ਹੋ ਗਿਆ ਜੀ।
ਬੇਸਿਕ ਬੇਸਿਕਲ ਬੇਸਿਕਲੀ ਸਿੰਘ ਸਾਹਿਬ, ਅੱਜ ਸੁਖਬੀਰ ਬਾਦਲ ਡੀਜੀਪੀ ਦਫ਼ਤਰ ਜਾਂਦੇ ਨੇ, ਉੱਥੇ ਜਾ ਕੇ ਉਹ ਮੁਲਾਕਾਤ ਕਰਦੇ ਨੇ। ਉਹ ਕਹਿੰਦੇ ਨੇ ਕਿ ਕੋਹਲੀ ਨੂੰ ਵਿੱਚ ਰੱਖ ਕੇ ਤੁਸੀਂ ਮੇਰੇ ਅਕਾਊਂਟ ਖੰਗਾਲ ਰਹੇ ਹੋ, ਤੁਸੀਂ ਮੇਰੇ ਤੇ ਫੇਕ ਪਰਚਾ ਦਰਜ ਕਰਨਾ, ਇਸ ਕਰਕੇ ਮੈਂ ਆਪਣੀ ਗ੍ਰਿਫਤਾਰੀ ਦੇਣ ਵਾਸਤੇ ਆਇਆ। ਇਸ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਾਰੀ ਡਰਾਮੇਬਾਜ਼ੀ ਆ। ਮੈਂ ਤੁਹਾਨੂੰ ਮੇਰੇ ਦਿਮਾਗ 'ਚ ਗੱਲ ਆ ਗਈ, ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ।
ਹੂੰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਸੌ ਨੱਬੇ ਸਰੂਪ ਛਾਪੇ, ਇੱਕ ਸੌ ਨੱਬੇ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪੇ ਸੀ, ਤੇ ਉਹਦੀ ਜਿਹੜੀ ਛਪਾਈ ਹੈ ਉਹ ਦੂਸਰੇ ਪਾਸੇ ਵੀ ਦਿਖਾਈ ਦਿੰਦੀ ਸੀ। ਜਿਵੇਂ ਅੰਗ ਹੁੰਦਾ ਨਾ ਜੀ, ਅੰਗ ਦੇ ਉੱਤੇ ਅੱਖਰ ਛਪੇ ਹੋਏ ਨੇ ਤੇ ਜਦੋਂ ਆਪਾਂ ਅੰਗ ਪਲਟਦੇ ਹਾਂ ਤੇ ਪਹਿਲੇ ਅੰਗ ਤੇ ਛਪੇ
ਪੇਪਰ ਟਰਾਂਸਪੇਰੈਂਟ ਹੋਣ ਕਾਰਨ
ਜਿਹੜੇ ਅੱਖਰ ਆ ਉਹ ਦੂਸਰੇ ਅੰਗ ਤੇ ਵੀ ਜਿਹੜੇ ਆ ਉਹ ਦਿਖਾਈ ਦਿੰਦੇ ਸੀ ਜੀ, ਪੂਰੇ ਦਿਖਾਈ ਦਿੰਦੇ ਸੀਗੇ।
ਝਲਕ ਪੈਂਦੀ ਸੀ।
ਸ਼ਾਹੀ ਵੱਧ ਲੱਗੀ ਗਈ।
ਸ਼ਾਹੀ ਵੱਧ ਲੱਗੀ ਹੈ ਮੈਨੂੰ ਨਹੀਂ ਪਤਾ, ਜਾਂ ਪੇਪਰ ਕਮਜ਼ੋਰ ਆਇਆ ਜੀ। ਮੈਨੂੰ ਲੱਗਦਾ ਕਿ ਪੇਪਰ ਕਮਜ਼ੋਰ ਆਇਆ ਹੋਣਾ, ਕਿ ਕਿਉਂਕਿ ਪੇਪਰ ਮਾੜਾ ਪੇਪਰ ਹੀ ਹੁੰਦਾ ਹੈ ਕਿ ਅੱਖਰ ਜਿਹੜੇ ਆ ਉਹ ਦੂਜੇ ਪਾਸੇ ਦਿਖਾਈ ਦਿੰਦੇ ਆ। ਇੱਕ ਸੌ ਨੱਬੇ ਸਰੂਪ ਛਪੇ ਸੀ। ਗਿਆਨੀ ਰਘਬੀਰ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗਿਆਨੀ ਰਘਬੀਰ ਸਿੰਘ ਜੀ ਨੂੰ ਕਹਿੰਦੀ ਹੈ ਕਿ ਸਾਨੂੰ ਇਹਨਾਂ ਪਾਵਨ ਸਰੂਪਾਂ ਨੂੰ ਸੰਸਕਾਰ ਕਰਨ ਦਾ ਅਧਿਕਾਰ ਦੇ ਦਿਓ, ਚਿੱਠੀ ਕੱਢ ਦਿਓ ਵੀ ਇਹ ਸਰੂਪ ਜਿਹੜੇ ਆ ਇਹ ਸੰਗਤ ਦੇ ਵਿੱਚ ਜਿਹੜੇ ਆ ਉਹ ਪ੍ਰਕਾਸ਼ਯੋਗ ਨਹੀਂ ਹੈ, ਸੰਗਤ ਦੇ ਵਿੱਚ ਨੂੰ ਨਹੀਂ ਦਿੱਤੇ ਜਾ ਸਕਦੇ, ਇਸ ਕਰਕੇ ਇਹਨਾਂ ਪਾਵਨ ਸਰੂਪਾਂ ਦਾ ਜਿਹੜਾ ਹੈ ਉਹ ਸੰਸਕਾਰ ਕਰ ਦਿੱਤਾ ਜਾਵੇ।
ਗਿਆਨੀ ਰਘਬੀਰ ਸਿੰਘ ਜੀ ਨੇ ਮੇਰੇ ਨਾਲ ਰਾਏ ਕੀਤੀ ਵੀ ਐਦਾਂ ਐਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਤੇ ਕੀ ਦੇਣੀ ਚਾਹੀਦੀ ਆਪਾਂ ਨੂੰ? ਤੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਕਹੋ ਇਹਨਾਂ ਨੂੰ ਕਿ ਪਹਿਲਾਂ ਕਮੇਟੀ ਬਣਾ ਕੇ ਪੜਤਾਲ ਕਰੋ ਕਿ ਇਹ ਹੋਇਆ ਕਿਉਂ ਹੈ, ਇਹ ਕਾਗਜ਼ ਕਮਜ਼ੋਰ ਕਿਉਂ ਆਇਆ ਜਾਂ ਕਿਸ ਕਾਰਨ ਹੋਇਆ, ਪ੍ਰੈਸ ਦੀ ਗਲਤੀ ਹੈ, ਪ੍ਰਿੰਟਿੰਗ ਮਸ਼ੀਨ ਦੀ ਗਲਤੀ ਹੈ ਜਾਂ ਕਾਗਜ਼ ਪਤਲਾ ਆਇਆ, ਕਿਉਂ ਆਇਆ, ਕਿਵੇਂ ਆਇਆ, ਇਹਦੀ ਇੱਕ ਕਮੇਟੀ ਬਣਾ ਕੇ ਜਾਂਚ ਕਰਕੇ ਸਾਨੂੰ ਰਿਪੋਰਟ ਰਿਪੋਰਟ ਭੇਜੋ, ਉਸ ਤੋਂ ਬਾਅਦ ਅਸੀਂ ਜਿਹੜਾ ਹੈ ਤੁਹਾਨੂੰ ਆਗਿਆ ਦੇ ਦਾਂਗੇ। ਤਾਂ ਸੇਮ ਗਿਆਨੀ ਰਘਬੀਰ ਸਿੰਘ ਜੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਕਿ ਇਹਦੀ ਕਮੇਟੀ ਬਣਾ ਕੇ ਜਾਂਚ ਕਰਾਓ ਕਿ ਪੇਪਰ ਮਾੜਾ ਆਇਆ, ਮਸ਼ੀਨ ਦੀ ਗਲਤੀ ਹੈ, ਕੀ ਹੋਇਆ, ਕਿਉਂਕਿ ਇੱਕ ਸੌ ਨੱਬੇ ਸਰੂਪ ਛਪੇ ਨੇ, ਤੇ ਫਿਰ ਜਿਹੜਾ ਹੈ ਅਸੀਂ ਇਜਾਜ਼ਤ ਦੇ ਦਿਆਂਗੇ। ਉਸ ਤੋਂ ਬਾਅਦ ਮੈਨੂੰ ਜਾਣਕਾਰੀ ਮਿਲੀ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਜ਼ੁਬਾਨੀ ਕਲਾਮੀ ਜਿਹੜਾ ਇਹ ਫੋਰਸ ਕੀਤਾ ਜਾਂਦਾ ਰਿਹਾ ਕਿ ਤੁਸੀਂ ਚਿੱਠੀ ਕੱਢ ਦਿਓ, ਲੇਕਿਨ ਉਹਨਾਂ ਨੇ ਚਿੱਠੀ ਜਿਹੜੀ ਹੈ ਉਹ ਸੰਸਕਾਰ ਕਰਾਉਣ ਵਾਸਤੇ ਬਿਲਕੁਲ ਗਿਆਨੀ ਰਘਬੀਰ ਸਿੰਘ ਜੀ ਨੇ ਨਹੀਂ ਕੱਢੀ। ਤੇ ਮੇਰੇ ਧਿਆਨ 'ਚ ਆਇਆ ਕਿ ਉਹ ਇੱਕ ਸੌ ਨੱਬੇ ਸਰੂਪ ਜਿਹੜੇ ਨੇ ਉਹ ਅਜੇ ਵੀ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਬਿਨਾਂ ਜਿਲਦਬੰਦੀ ਕੀਤਿਆਂ ਉਹਦੇ ਅੰਗ ਜਿਹੜੇ ਨੇ ਉਵੇਂ ਪਏ ਹੋਏ ਨੇ। ਹੋ ਸਕਦਾ ਹੈ ਕਿ ਜਥੇਦਾਰ ਗੜਗੱਜ ਸਾਹਿਬ ਨੇ ਉਹਨਾਂ ਨੂੰ ਆਗਿਆ ਦੇਤੀ ਹੋਵੇ ਤੇ ਸੰਸਕਾਰ ਵੀ ਕਰਤਾ ਹੋਵੇ, ਮੈਨੂੰ ਕੋਈ ਇਹਦੀ ਜਾਣਕਾਰੀ ਨਹੀਂ। ਪਰ ਜਦੋਂ ਅਸੀਂ ਜਥੇਦਾਰੀ ਛੱਡੀ ਹੈ ਉਦੋਂ ਇੱਕ ਸੌ ਨੱਬੇ ਅੰਗ ਜਿਹੜੇ ਹੈ ਉੱਥੇ ਪ੍ਰੈਸ ਦੇ ਵਿੱਚ ਬਿਨਾਂ ਜਿਲਦਬੰਦੀ ਤੋਂ ਉੱਥੇ ਮੌਜੂਦ ਸੀ। ਤੇ ਕੀ ਇਹ ਵੀ ਕਰਪਸ਼ਨ ਨਹੀਂ ਹੈ? ਕੀ ਇਹ ਬੇਈਮਾਨੀ ਨਹੀਂ ਹੈ? ਕੀ ਇਹ ਬੇਅਦਬੀ ਨਹੀਂ ਹੈ? ਤੁਸੀਂ ਪਾਵਨ ਸਰੂਪ ਛਾਪਦੇ ਹੋ, ਫਿਰ ਉਹਦੀ ਤੁਸੀਂ ਸੰਸਕਾਰ ਵਾਸਤੇ ਤੁਸੀਂ ਅਕਾਲ ਤਖਤ ਸਾਹਿਬ ਦੀ ਪਰਮਿਸ਼ਨ ਮੰਗਦੇ ਹੋ। ਇਹ ਅਣਗਹਿਲੀਆਂ ਕਿਉਂ ਹੋ ਰਹੀਆਂ? ਕਿਉਂ ਨਹੀਂ ਕਮੇਟੀ ਬਣਾ ਕੇ ਇਸ ਮਾਮਲੇ ਦੀ ਜਾਂਚ ਕੀਤੀ ਗਈ? ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਜਦੋਂ ਸੀ ਉਹ ਆਪਣੇ ਆਖਰੀ ਦਿਨ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਰਹੇ ਕਿ ਪੜਤਾਲ ਕਰਾ ਕੇ ਰਿਪੋਰਟ ਭੇਜੋ, ਉੱਥੇ ਅੰਗਾਂ ਦੀ ਬੇਅਦਬੀ ਹੋ ਰਹੀ ਹੈ, ਲੇਕਿਨ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ।
ਸਿੰਘ ਸਾਹਿਬ, ਸਿੱਟ ਤੁਹਾਡੇ ਕੋਲ ਪਹੁੰਚੀ ਸੀ, ਕਿਉਂਕਿ ਤੁਸੀਂ ਹਰ ਚੀਜ਼ ਨੂੰ ਪਾਰਦਰਸ਼ਤਾ ਦੇ ਨਾਲ ਸਾਰਾ ਕੁਝ ਦੱਸਦੇ ਜੋ, ਕੀ ਸਵਾਲ ਹੋਏ ਸੀ, ਕਿਸ ਤਰ੍ਹਾਂ ਦੇ ਜਵਾਬ ਸੀ?
ਸਿੱਟ ਨੇ ਮੈਥੋਂ ਮਰਿਆਦਾ ਸੰਬੰਧੀ ਜ਼ਿਆਦਾ ਜਾਣਕਾਰੀ ਹਾਸਲ ਕੀਤੀ ਸੀ ਕਿ ਸਰੂਪ ਕਿਵੇਂ ਦਿੱਤੇ ਜਾਂਦੇ ਆ ਸੰਗਤਾਂ ਨੂੰ ਤੇ ਕੀ ਕ੍ਰਾਈਟੇਰੀਆ ਹੁੰਦਾ। ਮੈਂ ਉਹਦੇ ਬਾਰੇ ਵਿਸਥਾਰ ਸਹਿਤ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਿਯਮ ਸੀ ਜਾਂ ਜੋ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹਦਾਇਤਾਂ ਸੀ ਕਿ ਆਹ ਆਹ ਫਾਰਮੈਲਿਟੀਜ਼ ਹੋਣੀਆਂ ਚਾਹੀਦੀਆਂ, ਮੈਂ ਉਹਦੀ ਜਾਣਕਾਰੀ ਉਹਨਾਂ ਨੂੰ ਦਿੱਤੀ ਸੀ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਵੀ ਗੱਲ ਹੋਈ ਸੀ ਕਿ ਇਹੋ ਹੀ ਨੇ ਜਾਂ ਹੋਰ ਨੇ?
ਨਹੀਂ, ਉਹਨਾਂ ਨੇ ਮੈਥੋਂ ਮਰਿਆਦਾ ਸੰਬੰਧੀ ਪੁੱਛਿਆ ਸੀ ਤੇ ਮਰਿਆਦਾ ਸੰਬੰਧੀ ਜ਼ਿਆਦਾ ਸਵਾਲ ਉਹਨਾਂ ਦੇ ਮਰਿਆਦਾ ਸੰਬੰਧੀ ਸੀ, ਉਹਦੇ ਮੈਂ ਜਾਣਕਾਰੀ ਦਿੱਤੀ।
ਸਿੰਘ ਸਾਹਿਬ ਜੀ, ਇੱਕ ਬਿਕਰਮ ਮਜੀਠੀਆ ਦੀ ਬੀਤੇ ਦਿਨੀ ਦੋ ਤਿੰਨ ਦਿਨਾਂ ਤੋਂ ਤੁਸੀਂ ਦੇਖਿਆ ਕਿ ਮਸਲਾ ਚੱਲ ਰਿਹਾ, ਉਹ ਬਾਹਰ ਆ ਗਏ ਨੇ ਜੇਲ੍ਹ ਚੋਂ, ਡੇਰਾ ਬਿਆਸ ਮੁਖੀ ਉੱਥੇ ਜਾਂਦੇ ਨੇ, ਇਸ ਨੂੰ ਕਿਵੇਂ ਦੇਖ ਰਹੇ ਹੋ? ਉਹਨਾਂ ਨੇ ਜਿਵੇਂ ਉੱਥੇ ਮੀਡੀਆ ਦੇ ਅੱਗੇ ਬਿਆਨਬਾਜ਼ੀ ਕੀਤੀ, ਡੇ ਮੈਂ ਬੋਲਿਆ ਮਹਾਰਾਜ, ਡੇਰਾ ਬਿਆਸ ਉੱਥੇ ਜਾਂਦੇ ਨੇ, ਮੁਖੀ ਜਾਂਦੇ ਨੇ, ਉਹਨਾਂ ਦਾ ਬਿਆਨ ਉਹ ਕਹਿੰਦੇ ਮੇਰੇ ਦੋਸਤ ਨੇ, ਕਿਵੇਂ ਦੇਖ ਰਹੇ ਹੋ?
ਕਿਹਾ ਜਾ ਰਿਹਾ ਡੇਰਾ ਬਿਆਸ। ਹਾਂਜੀ ਹਾਂਜੀ।
ਪੰਜਾਬ ਦਾ ਇਸ ਨਾਲ ਕੋਈ ਫਾਇਦਾ ਹੋਏਗਾ ਕਿ ਜਾਂ ਡੇਰਾ ਬਿਆਸ ਦੀ ਛਤਰ ਛਾਇਆ ਹੇਠ ਸ਼੍ਰੋਮਣੀ ਅਕਾਲੀ ਦਲ ਆਉਣ ਵਾਲੇ ਸਮੇਂ ਚੋਣਾਂ ਲੜੇਗਾ? ਲੱਗਦਾ ਕੁਝ ਥੋੜਾ ਜਿਹਾ ਵਿਸਥਾਰ?
ਦੇਖੋ, ਮੈਂ
ਸਿੰਘ ਸਾਹਿਬ, ਇਹਦੇ ਨਾਲ ਜੋੜ ਲਿਓ ਕਿ ਜੇਕਰ ਡੇਰਿਆਂ ਦੀ ਮਦਦ ਦੇ ਨਾਲ ਸਰਕਾਰਾਂ ਬਣ ਗਈਆਂ, ਜਿਵੇਂ ਬਣਨਗੀਆਂ, ਜਿਵੇਂ ਪਹਿਲਾਂ ਵੀ ਆਪਾਂ ਕਹਿੰਦੇ ਆਏ ਹਾਂ, ਤੇ ਫਿਰ ਉਹ ਸਰਕਾਰਾਂ ਕਿੰਨੀਆਂ ਘੈਂਟ ਟਿਕਣਗੀਆਂ?
ਜੇ ਫਿਰ ਦੇਸ਼ ਦਾ ਵੀ ਭੱਠਾ ਬੈਠੂ, ਸਟੇਟ ਦਾ ਵੀ ਭੱਠਾ ਬੈਠੂ ਜੀ। ਪਰ ਜਿਹੜਾ ਸਵਾਲ ਪਰਮ ਜੀ ਨੇ ਕੀਤਾ ਹੈਗਾ, ਮੈਂ ਇੰਨਾ ਕੁ ਕਹਿਣਾ ਕਿ ਗੁਰਬਾਣੀ ਪੜ੍ਹਦੇ ਆ ਨਾ ਜੀ, ਜਾਂ ਤਾਂ ਅਕਾਲ ਪੁਰਖ ਜਾਂ ਗੁਰੂ ਤੇ ਜਾਂ ਫਿਰ ਬ੍ਰਹਮ ਗਿਆਨੀ ਪੁਰਖ। ਉਹ ਰਿਸ਼ਤੇ ਨਾਤੇ, ਦੁਨਿਆਵੀ ਜਿਹੜੀਆਂ ਚੀਜ਼ਾਂ ਹੁੰਦੀਆਂ, ਇਹਨਾਂ ਤੋਂ ਬਹੁਤ ਉੱਪਰ ਉੱਠੇ ਹੁੰਦੇ ਆ। ਪਰ ਜਿਹੜੇ ਸਾਡੇ ਵਰਗੇ ਮਨੁੱਖ ਹੁੰਦੇ ਆ, ਉਹਨਾਂ ਲਈ ਤਾਂ ਰਿਸ਼ਤੇਦਾਰ ਪ੍ਰਾਇੋਰਟੀ ਰੱਖਦੇ ਹੀ ਆ ਜੀ। ਇਸ ਕਰਕੇ ਕੋਈ ਸ਼ੱਕ ਨਹੀਂ ਜੀ।